ਲਓ ਵੀ ਦੋਸਤੋ।
ਹਾਂਜੀ। ਹਾਂ, ਇਹ ਮਿਨੀ ਡਰਾਅ ਦੇ ਕੂਪਨ ਹੈ, ਚਿੱਟੇ ਕਲਰ ਦੀ ਪਰਚੀ ਸੀ ਜਿਹੜੀ ਆਪਣੀ। ਤੇ ਉਸ ਤੋਂ ਬਾਅਦ
ਐਤਕੀ ਵੀ ਤੁਹਾਡਾ ਸਾਰਿਆਂ ਦਾ ਬਹੁਤ ਸਹਿਯੋਗ ਰਿਹਾ ਹੈਗਾ ਤੇ ਕੋਈ ਵਧੀਆ ਥਾਂ ਤੇ ਲੱਗਣ ਰੁਪਈਏ, ਚੰਗੀ ਥਾਂ ਤੇ ਲੱਗਣ।
ਬੱਲੇ ਕੇ ਪਾਣੀ ਦਾ ਗਲਾਸ। ਭਾਈ, ਜਿੰਨੇ ਵੀ ਭਰਾ ਆਪਣੇ ਯੂਟਿਊਬਰ ਆ, ਸਾਰੇ ਟਰਾਲੀਆਂ ਚ ਆ ਜਾਓ। ਤੇ ਜਿਹੜਾ ਯੂਟਿਊਬਰ ਤੇ ਬਾਈ ਥੱਲੇ ਹੋ ਜਾਓ। ਰਿਕਵੈਸਟ ਹੈ। ਹੈਂ? ਕਿੰਨੇ ਕੱਪ ਕੱਟੇ? ਕਿਹੜਾ ਪਿੰਡ ਬਾਈ? ਕੂਪਨ ਕਿੰਨੇ ਕੱਟੇ? ਕਿਹਦੇ ਥਰੂ ਕੱਪ ਕਿੰਨੇ ਕੱਟੇ? ਨਹੀਂ ਫਿਰ ਥੱਲੇ, ਥੱਲੇ, ਥੱਲੇ। ਨਹੀਂ, ਨਹੀਂ, ਨਹੀਂ। ਨਹੀਂ, ਨਹੀਂ, ਰਿਕਵੈਸਟ ਆ ਸਾਡੀ, ਬੇਨਤੀ ਸਮਝੋ ਤੁਸੀਂ। ਕੱਲੇ ਉਹ ਬੰਦੇ ਰੋਕਣੇ ਪਏ।
ਬਾਈ ਦਾ ਯਾਰ, ਧੰਨਵਾਦ।
ਲਓ ਵੀ ਸੱਜਣੋ, ਜਿਹੜਾ ਕੁਝ ਸਮਾਂ ਬਾਕੀ ਹੈ ਤੇ ਪਰਚੀਆਂ ਤੁਸੀਂ ਦੇਖ ਸਕਦੇ ਹੋ, ਪਰਚੀਆਂ ਪੈ ਗਈਆਂ। ਬਾਈ ਲੈ ਆਈਂ ਯਾਰ ਫੇਰ ਬਾਈ।
ਸ਼ਰਮਾ ਜੀ,
ਵੱਧ ਤੋਂ ਵੱਧ ਵੀਡੀਓ ਜਿਹੜੀ ਸ਼ੇਅਰ ਕਰ ਦਿਓ ਜੀ, ਕਿਉਂਕਿ ਲੱਕੀ ਡਰਾਅ ਜਿਹੜਾ ਕੱਢਣ ਦਾ ਥੋੜ੍ਹਾ ਹੀ ਸਮਾਂ ਬਾਕੀ ਹੈ ਤੇ ਬਿਲਕੁਲ ਤਿਆਰੀ ਹੈ।
ਸਰਪੰਚ ਸਾਹਿਬ, ਸ਼ਮਿੰਦਰ ਕਿੱਥੇ ਹੈ?
ਪਿੱਛੇ ਬੈਠੇ, ਪਿੱਛੇ ਬੈਠੇ ਆ ਸ਼ੋਕੀ। ਲਓ ਵੀ ਦੋਸਤੋ, ਦੇਖ ਸਕਦੇ ਹੋ। ਅੱਛਾ, ਇਹ ਤੂੰ ਨਹੀਂ ਲਾਉਣਾ ਪੈਂਦਾ ਹੈ, ਖੜ ਕੇ ਕਰਨਾ ਪੈਣਾ ਇਹ ਕੰਮ। ਲਓ ਵੀ ਪਰਚੀਆਂ ਪੈ ਚੁੱਕੀਆਂ ਤੇ ਪਬਲਿਕ ਜਿਹੜੀ ਪਹੁੰਚ ਗਈ ਹੈ। ਦੂਰ ਦੂਰ ਤੋਂ ਜਿਹੜੇ ਇਸ ਲੱਕੀ ਡਰਾਅ ਨੂੰ ਦੇਖਣ ਦੇ ਲਈ ਬਹੁਤ ਸਾਰੇ ਦੋਸਤ ਪਹੁੰਚੇ ਹੋਏ ਆ।
ਤੁਹਾਡਾ ਭਰੋਸਾ ਸੀ ਨਾ, ਤੁਹਾਡਾ ਭਰੋਸਾ ਨਹੀਂ ਟੁੱਟਿਆ। ਕੱਲੇ ਕੱਲੇ ਬਾਈ ਨੇ ਜਿਹੜਾ ਕਿਹਾ ਸੀ ਕੂਪਨ ਜਿਵੇਂ ਕਿਹਾ ਸੀ, ਉਵੇਂ ਪੈਣਗੇ। ਰੌਲਾ ਕੋਈ ਗੱਲ ਨਹੀਂ, ਚੁੱਪ ਹੋ ਜੂਗਾ ਜੀ ਇੱਕ ਵਾਰ ਤਾਂ ਤੁਹਾਨੂੰ ਪਤਾ। ਬਾਈ ਬਣ ਕੇ ਇੱਕ ਵਾਰੀ ਚੁੱਪ ਕਰਾ ਦੇ ਬਾਈ ਸ਼ੋਕੀ, ਇੱਕ ਵਾਰੀ ਚੁੱਪ ਕਹਿ ਦਿਓ ਜੀ, ਚੁੱਪ।
ਤੁਸੀਂ ਸਤਿਕਾਰਯੋਗ ਪਿੰਡ ਦੇ ਤੇ ਆਸ-ਪਾਸ ਦੇ ਪਿੰਡਾਂ ਦੇ ਸਾਰੇ ਸੱਜਣ ਇੱਥੇ ਪਹੁੰਚੇ ਹੋ ਤੇ ਨਾਲ ਸਾਡੇ ਸਾਥੀ ਸਾਹਿਬਾਨ, ਯੂਟਿਊਬਰ ਜਿੰਨੇ ਵੀ ਭਰਾ ਪੂਰੇ ਪੰਜਾਬ ਤੋਂ, ਪੂਰੇ ਦੇਸ਼ ਤੋਂ ਇੱਥੇ ਪਹੁੰਚੇ ਆ, ਸਭ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਆ। ਅਸੀਂ ਤੁਹਾਨੂੰ ਵਿਸਥਾਰ ਨਾਲ, ਕਿਰਪਾ ਕਰਕੇ 2 ਕੁ ਮਿੰਟ ਸ਼ਾਂਤੀ ਬਣਾ ਲਓ। ਤੁਹਾਨੂੰ ਸਾਰੀ ਕੱਲੀ ਕੱਲੀ ਗੱਲ ਮੈਂ 2-4 ਮਿੰਟਾਂ 'ਚ ਹੀ ਸਮਝਾ ਦਿਆਂਗਾ, ਜ਼ਿਆਦਾ ਸਮਾਂ ਨਹੀਂ ਲਵਾਂਗਾ। ਪਹਿਲੀ ਗੱਲ ਕਿ ਸਾਡਾ ਉਦੋਂ ਸਾਡੇ ਇਹਨਾਂ ਨੌਜਵਾਨਾਂ ਨੇ ਨਗਰ ਚੋਂ ਨਸ਼ਾ ਖਤਮ ਕੀਤਾ ਤੇ ਸਮਗਲਰ ਸੀ ਉਹ ਜੇਲ੍ਹਾਂ ਛੁੱਟੇ। ਇਹਨਾਂ ਦੀ ਮੇਨ ਅਹੁਦੇਦਾਰ ਆ ਬੱਲੇ ਅੱਗੇ ਹੈ। ਇਹਨਾਂ ਨੇ ਪੂਰਨ ਮਤਲਬ ਸਮਾਜ ਸੇਵਾ ਨੂੰ ਸਮਰਪਿਤ ਹੈ ਲੋਕ। ਉਸ ਤੋਂ ਬਾਅਦ ਪਿਛਲੇ 2 ਸਾਲਾਂ ਤੋਂ ਲੈ ਕੇ ਮਹੇਸ਼ ਮੁਨੀ ਸੰਤ ਬੋਰੇ ਵਾਲੇ ਕਲੱਬ ਦੇ ਰਾਹੀਂ ਇਹ ਡਰਾਅ ਦਾ ਜਿਹੜਾ ਇਹਨਾਂ ਨੇ ਪ੍ਰਕਿਰਿਆ ਚਲਾਈ ਹੈ, ਉਹਦੇ ਕਰਕੇ ਸਾਡਾ ਨਗਰ, ਇਹਨਾਂ ਨਾਲ ਅਸੀਂ ਇੱਕ ਹੀ ਗੱਲ ਕੀਤੀ ਸੀ ਕਿ ਜੇਕਰ ਇਹ ਕੰਮ ਕਰਨਾ ਹੈ ਤਾਂ ਪੂਰੀ ਪਾਰਦਰਸ਼ਤਾ ਨਾਲ, ਇਹ ਨਾ ਹੋਵੇ ਆਪਾਂ ਆਪਣੇ ਨਗਰ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਜਾਣਾ ਹੈ ਤੇ ਤੁਹਾਡੀ ਕੋਈ ਨਿੱਕੀ ਜਿਹੀ ਗਲਤੀ ਪੂਰੇ ਨਗਰ ਨੂੰ ਨਮੋਸ਼ੀ ਝੱਲਣੀ ਪਵੇ। ਸੋ ਭਰਾਵੋ, ਜਿਹੜਾ ਪਹਿਲਾ ਡਰਾਅ ਨਿਕਲਿਆ ਸੀ, ਮੇਰੇ ਤਰੀਕ ਨਹੀਂ ਯਾਦ, ਪਰ ਜਿਹੜਾ ਪਹਿਲਾ ਡਰਾਅ ਨਿਕਲਿਆ ਸੀ ਉਹਦੀ ਹਕੀਕਤ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਸਾਡੀ ਇਸ ਗਊਸ਼ਾਲਾ ਨੂੰ ਬਣੇ ਲਗਭਗ 25 ਤੋਂ 30 ਸਾਲ ਹੋ ਗਏ। ਸਾਡੇ ਇੱਥੇ ਕੁਲਵਿੰਦਰ ਸਿੰਘ ਕਿੰਦਾ, ਜਿਹਨੂੰ ਪਹਿਲਾ ਡਰਾਅ ਨਿਕਲਿਆ, ਤੁਸੀਂ ਭਲੀ ਭਾਂਤ ਜਾਣਦੇ ਹੋ ਇਸ ਗੱਲ ਨੂੰ, ਤੁਹਾਡੇ ਵੀ ਚੈਨਲਾਂ ਥਰੂ ਲੋਕਾਂ ਨੂੰ ਪਤਾ ਹੈ ਇਸ ਚੀਜ਼ ਦਾ। ਉਸ ਇਨਸਾਨ ਨੇ, ਉਹ ਆਲੂ ਦੀ ਖੇਤੀ ਕਰਦਾ ਸੀ ਤੇ ਲਗਾਤਾਰ 10 ਸਾਲ, ਅੱਜ ਕੱਲ੍ਹ ਲੋਕ ਪੈਸੇ ਦੇ ਲਾਲਚ ਚ ਆ ਕੇ ਆਪਣੀ ਜ਼ਮੀਨਾਂ ਆਲੂ ਪੱਟ ਕੇ ਸਬਜ਼ੀ ਵਾਲੇ ਨੂੰ ਠੇਕੇ ਤੇ ਦੇ ਦਿੰਦੇ ਆ, ਪਰ ਉਹ ਇਨਸਾਨ ਗਊਆਂ ਦੇ ਲਈ ਮੁਫਤ ਦੇ ਤੌਰ ਤੇ ਲਗਾਤਾਰ 10 ਕਿੱਲੇ ਜ਼ਮੀਨ ਮੁਫਤ ਦੇ ਕੇ ਜਾਂਦਾ ਸੀ। ਤੇ ਇੱਕ ਦਿਨ ਐਸਾ ਆਇਆ, ਰਾਹ ਚਲਾਇਆ ਗਿਆ ਤੇ ਮਹੇਸ਼ ਮੁਨੀ ਸੰਤ ਗਊਆਂ ਦੀ ਸੇਵਾ ਜਾਂ ਕਿਸੇ ਵੀ ਸੰਸਥਾਵਾਂ ਦੇ ਤਹਿਤ ਆਪਾਂ ਸੇਵਾ ਕਰਦੇ ਹਾਂ ਤਾਂ ਸਮਾਂ ਪੈ ਕੇ ਉਹਦਾ ਫਲ ਜ਼ਰੂਰ ਮਿਲਦਾ ਭਰਾਵੋ। ਸੋ ਇਹ ਹਕੀਕਤ ਹੈ ਸਾਡੇ ਪਿੰਡ ਦੀ। ਮੈਂ ਸਰਪੰਚ ਹੋਣ ਦੇ ਨਾਤੇ ਇਸ ਗੱਲ ਦੀ ਗਵਾਹੀ ਦਿੰਦਾ। ਜਿਹੜਾ ਦੂਜਾ ਡਰਾਅ ਕੱਢਿਆ ਨੌਜਵਾਨਾਂ ਨੇ, ਤੇ ਉਹਨਾਂ ਨੇ ਰਲ ਕੇ ਪੰਜ ਬੰਦੇ, 2000 ਦੀ ਸਕੀਮ ਸੀ ਕਿ ਪੰਜ ਪਰਚੀਆਂ ਮਿਲਦੀਆਂ ਸੀ। ਸੋ ਪੰਜ ਪਰਚੀਆਂ ਉਹਨਾਂ ਨੂੰ ਮਿਲੀਆਂ ਜਿਹੜੀਆਂ ਤੇ 50,000 ਰੁਪਇਆ ਦਾਨ ਕਰਕੇ ਗਏ ਆ। ਸੋ ਅੱਜ ਤੀਜਾ ਡਰਾਅ ਹੈ ਜਿਹੜਾ ਸਮਾਜ ਦੀ ਸੇਵਾ ਹੈ। ਤੇ ਦੂਸਰਾ ਡਰਾਅ ਜਿਹੜਾ ਨਿਕਲਿਆ ਸੀ, ਉਹ ਰਾਜਸਥਾਨ ਦੇ ਪਿੰਡ ਨੀਲੇ ਵਾਲੀ ਚ ਨਿਕਲਿਆ ਸੀ। ਤੇ 2.5-2.5 ਲੱਖ ਰੁਪਇਆ ਬੰਦੇ ਲੈ ਕੇ ਗਏ ਤੇ ਜਿਹੜਾ ਉਹਨਾਂ ਨੇ 10-10 ਹਜ਼ਾਰ ਰੁਪਇਆ ਗਊਸ਼ਾਲਾ ਨੂੰ ਸੇਵਾ ਦੇ ਤੌਰ ਤੇ ਦੇ ਕੇ ਗਏ ਆ। ਉਸੇ ਤਰ੍ਹਾਂ ਹੀ ਨੌਜਵਾਨਾਂ ਨੂੰ ਅਪੀਲ ਹੈ, ਉਹ ਕਿਉਂਕਿ ਆਪਾਂ ਦੇਖਦੇ ਹਾਂ ਬਾਅਦ ਚ ਐਡਿਟ ਕਰਕੇ ਲੋਕ ਗਲਤ ਅਫਵਾਹਾਂ ਬਣਾਉਣ ਦੇ ਲਈ ਇਹੋ ਜਿਹੀਆਂ ਹਰਕਤਾਂ ਕਰਦੇ। ਲੋਕਾਂ ਦੀ ਸ਼ੌਕੀ ਵੀਰ ਪੂਰੇ ਧਿਆਨ ਨਾਲ, ਤਾਂ ਜੋ ਆਪਣੇ ਨਗਰ ਤੇ, ਆਪਣੇ ਕਲੱਬ ਦੇ ਕਿਸੇ ਤਰ੍ਹਾਂ ਦੀ ਆਂਚ ਆਵੇ।
ਦੇ ਸੂਬੇ ਬਾਈ, ਅੱਧਾ ਤੋੜ ਕੇ ਦੇਈਂ, ਅੱਧਾ ਤੋੜ ਦੇ, ਅੱਧਾ ਤੋੜ ਦੇ ਸੂਬੇ ਬਾਈ, ਅੱਧਾ ਤੋੜ ਕੇ ਦੇਈਂ, ਅੱਧਾ ਤੋੜ ਦੇ, ਅੱਧਾ ਤੋੜ। ਆ ਗਿਆ ਯਾਰ।
ਜਿਹੜੀਆਂ ਪਰਚੀਆਂ 12,500 ਕੂਪਨ ਇਹ ਤੂੜੀ ਵਾਲੇ ਭਰਾਵਾਂ ਦਾ ਇਹਨਾਂ 'ਚ। ਇੱਕ ਤਾੜੀ ਮਾਰ ਦਿਓ ਉਹਨਾਂ ਦੇ ਨਾਲ। ਆ ਜਿਹੜੇ ਤੂੜੀ ਦੇ ਵੱਡੇ ਵੱਡੇ ਟਿੱਬੇ ਲੱਗੇ ਦੇਖ ਰਹੇ ਹੋ ਤੁਸੀਂ, ਇਹ ਬੜੇ ਪਿੰਡਾਂ ਚੋਂ ਇਕੱਠੀ ਹੋ ਕੇ ਆਈ ਹੈ।
ਫਿਰੋਜ਼ਪੁਰ ਤੱਕ ਦੀ ਤੂੜੀ ਆ ਗਈ ਬਾਈ, ਕਹਿੰਦਾ ਬਾਈ ਬੜੇ ਹੈ ਨਹੀਂ।
ਜਵਾਬ ਦੇਣ ਲੱਗੇ ਬਾਈ ਬਹੁਤ।
ਲੈ ਵੀ ਇੱਕ ਛੋਟਾ ਬੱਚਾ, ਜਮਾਂ ਛੋਟਾ।
ਬਾਈ ਯਾਰ ਜਮੇ ਕੱਲੀਆਂ ਲੱਤਾਂ ਹੀ ਆ ਮੇਰੀਆਂ।
ਨਹੀਂ ਨਹੀਂ,
ਫੇਰ ਵੀ ਲੱਤਾਂ ਤਾਂ ਉਵੇਂ ਹੀ ਰਹਿਣਗੀਆਂ।
ਸੂਬੇ ਇਧਰਲੇ ਪਾਸੇ ਹੋ ਕੇ ਖੜੋ, ਸ਼ਰਮਾ ਉਧਰਲੇ ਪਾਸੇ ਹੋ ਕੇ ਖੜੋ, ਮੈਂ ਵੀ ਥੱਲੇ ਉਤਰਦਾ।
ਨਾਲੇ ਲਾ ਲਓ ਆਨਲਾਈਨ ਤੇ ਆਫਲਾਈਨ।
ਹਾਂ, ਤੂੰ ਜਮਾਂ ਪਰੇ ਹੋ ਜਾ ਬਾਈ ਸਿਰੇ ਤੋਂ।
ਤੂੜੀ ਵਾਲੀਆਂ ਪਰਚੀਆਂ, ਆਫਲਾਈਨ ਵਾਲੀਆਂ ਪਰਚੀਆਂ, ਆਨਲਾਈਨ ਵਾਲੀਆਂ ਪਰਚੀਆਂ ਸਾਰੀਆਂ ਵਿੱਚ ਆ। ਜੇ ਕਿਸੇ ਭਰਾ ਨੂੰ ਡਾਊਟ ਹੋਇਆ, ਪਰਚੀਆਂ ਗਊਸ਼ਾਲਾ ਦੇ ਵਿੱਚ ਰਹਿਣਗੀਆਂ 10 ਦਿਨ। ਕੱਲੀ ਕੱਲੀ ਪਰਚੀ ਖੋਲ੍ਹ ਕੇ ਆਪਦੀ ਚੈੱਕ ਕਰ ਸਕਦੇ ਹੋ।
10 ਦਿਨਾਂ ਦਾ ਟਾਈਮ ਦੇਤਾ ਭਾਵੇਂ 10 ਦਿਨਾਂ ਨੂੰ ਆ ਕੇ ਚੈੱਕ।
ਠੀਕ ਹੈ ਜੀ।
ਤੁਹਾਡੀਆਂ ਕੱਲੇ ਕੱਲੇ ਬੰਦੇ ਦੀਆਂ ਪਰਚੀਆਂ ਬਕਸੇ ਦੇ
ਬੱਲੇ ਇਹ ਆਏ ਬੰਦਿਆਂ ਨੂੰ ਵੀ ਦਿਖਾ
ਨਹੀਂ, ਮੈਂ ਤਾਂ ਬੈਠੀ ਨਹੀਂ ਕਦੇ। ਉਹ ਸਾਡਾ
ਜਿਹੜੀ ਆ ਸਾਹਮਣੇ, ਠੀਕ ਹੈ, ਮੇਰੇ ਕੋਲ ਪਰਚੀ। ਮਿੰਨੀ ਡਰਾਅ ਦੇ ਵਿੱਚ 11 ਇਨਾਮ ਸੀ। ਪਹਿਲੇ ਇਨਾਮ ਦੇ ਵਿੱਚ ਆਪਣੇ ਵਾਸ਼ਿੰਗ ਮਸ਼ੀਨ। ਹਾਂਜੀ, ਇੱਕ ਜਣਾ ਹੁਣ ਸਾਰੀਆਂ ਪਰਚੀਆਂ ਨੂੰ ਚੰਗੀ ਤਰ੍ਹਾਂ ਰਲਾਓ।
ਬਾਈ ਸ਼ੌਕੀ।
ਬੱਲੇ, ਫੋਨ ਜੇਬ ਚ ਪਾ ਬਈ, ਪਰਚੀਆਂ ਸਾਰੀਆਂ ਰਲਾ।
ਸ਼ੌਕੀ ਬਾਈ।
ਜਿਵੇਂ ਆਪਾਂ ਤੂੜੀ 'ਚ ਦਾਣਾ ਰਲਾਉਣੇ ਨਾ, ਉਵੇਂ ਰਲਾ ਇਹਨਾਂ ਨੂੰ।
ਮਾੜਾ ਬੋਲ ਦੇ, ਕਦੇ ਕੋਈ ਬੰਦਾ ਨਾ ਬੋਲੋ ਕਦੇ।
ਭਾਈ, ਕੋਈ ਬੰਦਾ ਬੋਲਣਾ, ਲਾਈਵ ਚੱਲੀ ਜਾਂਦਾ, ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਲੋਕ ਨਾਲ ਜੁੜੇ ਹੋਏ ਆ। ਕਈ ਬੰਦਾ ਕੂਪਨ ਨਹੀਂ ਪਾਉਂਦਾ, ਉਹ ਵੀ ਲਾਈਵ ਦੇਖਣ ਲੱਗ ਪੈਂਦਾ ਹੈ। ਕਹਿੰਦੇ ਨੇ ਮੁੜ ਕੇ ਨਾ ਪਰਚੀ ਜਿੱਪ ਜਾਂਦੀ ਆ, ਐ ਹੁੰਦੇ ਆ ਕੰਮ ਗਊਸ਼ਾਲਾ ਕੋਟਲੀ।
ਲਓ ਜੀ, ਮੁੜਕਾ ਵੀ ਸੁਕਾਤਾ।
ਲੈ ਬੱਲੇ, ਚੰਗੀ ਤਰ੍ਹਾਂ ਰਲਾ ਦੇ। ਪ੍ਰਗਟ, ਇੱਧਰ ਨੂੰ ਹੋ ਜਾ, ਦੇਖ ਨਹੀਂ ਰਿਹਾ ਲੋਕਾਂ ਨੂੰ। ਉਹ ਤੇ ਬਈ ਬਾਹਰ ਹੋ ਜਾਓ ਜ਼ਿਆਦਾ। ਬਿੱਟੇ, ਇੱਧਰ ਆ ਜਾ ਵੀ, ਇੱਥੇ ਆ ਜਾ। ਇੱਧਰ ਚੁੰਡ ਚ ਆ ਜਾ, ਕੁਰਸੀ ਦੇ ਦੇ ਬਿੱਟੇ ਨੱਕਾ। ਕੁਰਸੀ ਦੇ ਦੋ, ਕੁਰਸੀ ਤੇ ਖੜ ਜੂਗਾ, ਕੁਰਸੀ ਦੇ ਦੋ ਇੱਕ। ਉੱਚਾ ਰੱਖਣਾ ਮਾੜਾ, ਕੁਰਸੀ ਤੇ ਬਹਿ ਜਾ, ਉੱਚਾ ਹੋ ਜਾ, ਉੱਚਾ। ਇੱਧਰ ਦਿਸੂ ਨਾ। ਪ੍ਰਗਟ, ਪਿੱਛੇ ਜਾਓ ਤੁਸੀਂ, ਸੋਹਣੇ, ਪਿੱਛੇ ਬਾਹਰ ਹੋ ਜਾਓ, ਬੰਦਿਆਂ ਨੂੰ ਦਿਸ ਨਹੀਂ ਰਿਹਾ ਮਾੜਾ।
ਸਾਰਿਆਂ ਦਾ ਧੰਨਵਾਦ।
ਐ ਨਾ ਕਰੋ, ਆਪਾਂ ਤਾਂ ਦੇਖਣਾ ਹੀ।
ਕਿਵੇਂ ਆ ਕੰਮ, ਜਰੂਰ ਦੱਸੋ ਕਮੈਂਟ ਕਰਕੇ।
ਥੱਲੇ ਬਹਿ ਜਾਣਾ, ਥੱਲੇ ਬਹਿ ਜਾਓ, ਥੱਲੇ ਬਹਿ ਜਾਓ ਤੁਸੀਂ। ਬਹਿ ਜਾਓ, ਬਹਿ ਜਾਓ, ਬਹਿ ਜਾਓ।
ਇਹ ਤਾਂ ਆਪਣਾ ਡਰਾਅ ਦਾ ਪੋਸਟਰ ਸੀ, ਦੇਖਣਾ ਸੀ ਨਾ ਵੀ ਗਊਸ਼ਾਲਾ ਵਾਲਾ ਕਲੱਬ ਵਾਲਾ ਡਰਾਅ ਇਹ। ਇੱਕ ਬਾਈ ਤੁਸੀਂ ਮਾਈਕ ਲਾ ਦਿੰਦੇ, ਮਾਈਕ ਲਾ ਦਿੰਦੇ, ਵਧੀਆ ਚੱਲਦਾ ਪ੍ਰੋਗਰਾਮ। ਲੈ ਬੱਲੇ, ਚੰਗੀ ਤਰ੍ਹਾਂ ਲਾ ਦਿਆ।
ਵਾਹਿਗੁਰੂ ਜੀ।
ਆ ਲੈ, ਕੁੜੀਆਂ ਨੂੰ ਉੱਪਰ ਚੜਾ, ਲੈ ਪੁੱਤ ਉੱਪਰ।
ਲਓ ਜੀ, ਆਹ ਬੱਚਾ ਠੀਕ ਹੈ ਜੀ।
ਲੈ ਆ ਲੈ ਪੁੱਤਰ।
ਮਿੰਨੀ ਡਰਾਅ ਦੀ ਬਾਈ।
ਇੱਕ ਪਰਚੀ ਚੱਕਣੀ ਹੈ, ਫਿਰ ਦੂਜੀ, ਫਿਰ ਨੌ ਇਕੱਠੀਆਂ, ਉਹ ਕਿਸੇ ਹੋਰ ਜਵਾਕ ਤੋਂ ਚੁਕਾ ਦਾਂਗੇ। ਉਹ ਪੱਖਿਆਂ ਦੀਆਂ, ਉਹਨਾਂ ਨੂੰ ਬਾਅਦ ਚ ਫੋਨ ਲਾ ਲਾਂਗੇ ਆਪਾਂ। ਸੂਬੇ ਦਾ ਫੋਨ ਰੱਖੇ ਪਏ, ਰੈਡੀ ਫੋਨ ਲਾਉਣਾ ਆਪਾਂ ਨੇ।
ਫੋਨ ਮੈਨੂੰ ਹੋਰ ਦੇ ਫਿਰ, ਮੇਰੇ ਵਾਲਾ ਤਾਂ ਬੰਦ ਹੀ ਹੋ ਚੱਲਿਆ। ਉਹ ਫੋਨ ਦੇ ਫਿਰ।
ਆ ਪੋਲਾ ਹਾਂ ਹਾਂ ਨੇੜੇ ਕਰ। Washing machine.
ਪਹਿਲੀ ਮਿੰਨੀ ਡਰਾਅ ਦੀ ਪਹਿਲੀ ਪਰਚੀ ਆ ਮਿੰਨੀ ਡਰਾਅ ਦੀ, ਕੱਲੀ ਮਿੰਨੀ ਦੀ ਹੈ ਜੀ। ਕਿੰਨਾ ਨੰਬਰ ਆ?
ਉੜਾਂਗ ਪਿੰਡ ਤੋਂ ਕਿਸੇ ਨੂੰ ਆਇਆ ਬਾਬਾ ਬੋਰੇ ਵਾਲਾ।
ਕੀ ਬਾਈ? ਡਰਾਅ ਵੀ ਨਹੀਂ ਹੋ ਰਿਹਾ।
ਘਟਾ ਦੇ ਬਾਈ, ਜ਼ੂਮ ਘਟਾ ਦੇ।
ਇੱਕ ਚੀਜ਼ ਹੋਰ ਦੱਸ ਦਿਓ ਵੀ ਬਾਬਾ ਬੋਰੇਵਾਲ ਦੇ ਕਈ ਥਾਣੇ ਵੀ ਉਹ ਨਹੀਂ ਹੈਗਾ ਕੋਈ। ਚੁੱਪ।
ਹਾਂਜੀ, ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਅਸੀਂ ਬੋਲਦੇ ਹਾਂ ਜੀ ਗਊ ਕਲੱਬ pind kotli ablu। ਤੁਸੀਂ ਕਿਹੜੀ ਜਗ੍ਹਾ ਤੋਂ ਜੀ? ਉੜਾਂਗ ਪਿੰਡ।
ਹਾਂਜੀ ਬਾਈ।
ਉੱਚੀ ਬੋਲੋ ਥੋੜਾ ਵੀਰੇ, ਲਾਈਵ ਚੱਲੀ ਜਾਂਦਾ। ਤੁਸੀਂ ਕੂਪਨ ਪਾਇਆ ਹੋਊ?
ਅਸੀਂ ਚਾਰ ਪਹਿਲਾਂ ਪਾਏ, ਚਾਰ ਬਾਅਦ ਚ ਪਾਏ ਸੀ। ਅੱਠ ਪਾਏ ਸੀ ਟੋਟਲ। ਚਾਰ ਪਾਏ ਸੀ ਬਾਰੇ ਬਾਬਾ ਬੋਰੇ ਵਾਲੇ ਦੇ ਨਾਲ, ਸਾਡੇ ਪਿੰਡ ਵੀ ਨਹੀਂ ਬਾਬਾ ਬੋਰੇ ਵਾਲੇ ਦਾ ਜੀ।
ਠੀਕ ਹੈ, ਉੜਾਂਗ ਪਿੰਡ 'ਚ ਬਾਬੇ ਬੋਰੇ ਜੀ ਦੀ ਜਗ੍ਹਾ ਬਣੀ ਹੋਈ ਹੈ।
ਹਾਂਜੀ।
ਠੀਕ ਹੈ ਜੀ। ਤੇ ਮਿੰਨੀ ਡਰਾਅ 'ਚ ਪਹਿਲਾ ਇਨਾਮ ਨਿਕਲਿਆ ਜੀ।
ਹਾਂਜੀ।
ਉਹ 'ਚ ਵਾਸ਼ਿੰਗ ਮਸ਼ੀਨ ਸੀ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਵਾਸ਼ਿੰਗ ਮਸ਼ੀਨ ਤੁਹਾਨੂੰ ਨਿਕਲੀ ਹੈ।
ਹਾਂਜੀ।
ਤੇ ਸਾਡੇ ਨੰਬਰ ਤੇ ਕੰਟੈਕਟ ਕਰਨਾ, ਕਿਸੇ ਹੋਰ ਨਾਲ ਕੰਟੈਕਟ ਨਹੀਂ ਕਰਨਾ। ਜੇ ਤੁਹਾਨੂੰ ਕਹੇ ਕਿ ਵਾਸ਼ਿੰਗ ਮਸ਼ੀਨ ਛੱਡ ਜਾਂਦੇ ਆ, ਅਸੀਂ ਤੁਹਾਨੂੰ ਪੈਸੇ ਪਾ ਦਿੰਦੇ ਆ, ਵੀ ਪਰਚੀ ਚੱਕਦੇ ਆ LCD।
ਲਓ ਜੀ।
ਜਿਹੜੇ ਇੱਕ ਵਾਰ ਮੈਂ ਤੁਹਾਡੇ ਸਾਰੇ ਭਰਾਵਾਂ ਨੂੰ ਕਹਿਣਾ, ਮਿੰਨੀ ਡਰਾਅ ਲਿਖ ਲਿਓ ਇਹਦੇ ਉੱਪਰ। ਵੱਡੇ ਡਰਾਅ ਦਾ ਲਾਈਵ ਹੀ ਅਲੱਗ ਕਰਦੇ, ਜ਼ਿਆਦਾ ਲੰਮਾ ਹੋਊ, ਸਵਾਦ ਵਾਲੀ ਗੱਲ ਨਹੀਂ ਬਣਨੀ।
ਇਹ ਮੁੰਡਾ ਸੰਨੀ ਸੁੰਨੀ ਚੰਗੀ ਲਾਉਂਦਾ ਘਰੇ ਤੁਸੀਂ ਦੇਖ।
ਇਹਦਾ ਕੂਪਨ ਚੱਕ। ਹਾਂਜੀ, ਆਪਣਾ ਦੂਜਾ ਨਾਮ LCD।
ਨਹੀਂ ਠੀਕ ਸੀ।
ਹਾਂਜੀ, ਇਹ ਦੇਖਦੇ ਆ ਵੀ LCD ਕਿਹਦੇ ਕਰਮ ਆਇਆ ਸੀ ਮਿੰਨੀ ਡਰਾਅ ਵਾਲੀ।
F4980, ਨਾਮ ਨਹੀਂ ਲਿਖਿਆ, ਕੱਲਾ ਨੰਬਰ ਲਿਖਿਆ ਹੈ। ਸਿੱਧੀ ਵਾਸਤੇ ਕਰਦੇ ਨੰਬਰ।
ਨੇੜੇ ਪਿੰਡਾਂ ਤੋਂ, ਕੋਈ ਦੂਰੋਂ ਵੀ ਆਏ ਨਾ, ਲੱਭ ਕੇ ਵੀ ਆਏ ਨਾ।
ਲਓ ਜੀ।
YouTube ਤੇ ਲਾਈਵ ਬਾਈ ਤੂੰ। YouTube ਤੇ ਕੀ ਨਾਮ ਤੇ ਆ?
Jindu life.
ਮਾੜੇ ਮਾੜੇ ਛੇੜ ਕੇ ਨਾ।
JIN।
ਮੈਨੂੰ ਫੜਾ ਦੇ, ਮੈਂ ਕਰ ਦੇਣਾ।
F ਕਿੰਨਾ ਸੀ ਨੰਬਰ? F4980। ਆਪ ਨਿਗਾਹ ਮਾਰ ਲਓ, ਕਿਹੜਾ ਬੰਦਾ ਵਿੱਚ ਹੀ ਖੜਾ ਹੁੰਦਾ।
ਹੁਣ ਆ ਗਿਆ ਓਏ।
ਹਾਂ, ਆਵਾਜ਼ ਵਧੀਆ।
ਹੌਲੀ।
ਰੁਮਾਲ ਚੜਾ ਲੈ।
ਆ ਕੇ ਹੁਣ ਕੋਈ ਹੋਰ ਬੱਚਾ ਉੱਠ ਖੜੇ, ਪਰਚੀਆਂ ਪਹਿਲੇ ਚੁਕਾਉਣੀਆਂ, ਠੀਕ ਹੈ? ਰੱਖੀਆਂ ਨਾ, ਇਹ ਗੱਲ ਆ, ਲੜਾਈ ਚੱਲ।
ਓਏ, ਕੜੇ ਨਹੀਂ ਅੜਦੀ, ਤਾਹਾਂ ਚੜਾ ਦੇ ਮਾੜਾ ਜਿਹਾ।
ਨਹੀਂ ਪੁੱਤ, ਬਿਨਾਂ ਕੜੇ ਵਾਲਾ ਆਊ, ਕੜੇ ਵਾਲੇ।
ਕੋਈ ਚੱਕਰ ਨਹੀਂ, ਨਹੀਂ ਅੜਦੀ, ਕੜੇ ਕਿਵੇਂ ਅੜਦੀ?
ਕੜੇ ਚੜੀ ਹੋਈ ਹੈ ਨਾ। ਜਵਾ।
ਹਾਂ, ਜਿਹੜਾ ਆਪਣਾ ਤੀਜਾ ਪੱਖਾ ਹੈ, D900।
ਕਿੰਨਾ?
D961।
D ਬੋਏ ਵਾਲੀ।
D961।
Fan ਵਾਲਾ ਹੀ ਲਿਖ ਦੇ।
ਚੌਥਾ ਪੱਖਾ U932, U932।
U932 ਬਾਈ। U
U932।
Arsh ਬਰਫ ਰੱਖ ਹੁੰਦੇ ਚ।
ਤਿੰਨ ਦਾ ਮੇਰੇ ਕੋਲ।
ਪਰਚੀਆਂ ਫੜ ਲਿਓ ਯਾਰ, ਦਿਖਾਈ ਚੱਲਾਂਗੇ।
U900, ਬਾਅਦ ਚ ਫੋਟੋ ਪਾਵਾਂਗੇ।
ਬਾਅਦ ਚ ਦੋਸਤੋ ਆਪਾਂ ਲਿਸਟ ਵੀ ਪਾਵਾਂਗੇ।
ਉਦੋਂ ਬਾਅਦ ਵਾਲਾ ਪੱਖਾ A794, A794।
ਹੌਲੀ ਬੋਲ। ਉਹ ਤਾਂ 19 ਜਾਊਗਾ ਅੱਜ ਤਾਂ। ਉਹਨੂੰ ਜੋਸ਼ ਆ।
ਮੈਂ ਤਾਂ ਨਹੀਂ ਮੂੰਹ ਨੇੜੇ ਕਰਦਾ, ਲਾਈਵ 'ਚ ਕਹਿੰਦੇ ਆਵਾਜ਼ ਨਹੀਂ ਸਾਫ਼, ਜ਼ੋਰ ਦੀ ਬੋਲਣਾ ਪੈਂਦਾ। 866।
A866।
A866, A866।
A860।
ਇੱਕ ਮਿੰਟ। ਉਸ ਤੋਂ ਬਾਅਦ ਵਾਲਾ ਪੱਖਾ R17 ਵਾਲਾ ਪੱਖਾ U 7769, 7069। ਹੁਣ ਤਾਂ ਥੋੜੀ ਠੰਡ ਹੋ ਗਈ, ਪਹਿਲਾਂ ਤਾਂ ਬਹੁਤ ਔਖਾ ਸੀ। ਹੁਣ ਥੋੜਾ ਖੜਿਆ ਸ਼ਾਂਤੀ ਨਾਲ ਸਾਰੇ।
ਦੇਖੀ ਦੇਖੀ ਹੋ
ਬੈਠੇ ਨਹੀਂ ਬਈ, ਬੈਠੇ ਨਹੀਂ।
ਇਹ ਬੋਰਡ ਤੇ ਲਾਈਵ ਕੱਟ ਕੇ ਚਲਾਵਾਂਗੇ ਨਾਲ ਦੀ ਨਾਲ। ਭਰਾ ਜਿਹੜੇ ਪੇਜ ਤੇ ਜੁੜਨਾ ਜੁੜ ਜਿਓ। ਲਾਈਵ ਇੱਕ ਮਿੰਟ ਕਰਾ ਲਾਈਵ ਪਰ 37 ਸ਼ਹਿ N 37 ਸ਼ਹਿਬ 12। ਲੈ ਵੀ ਪਰਚੀਆਂ ਜਲਦੀ ਜਲਦੀ ਗੱਟੇ 'ਚ।